ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਪੈਂਤੀ ਤੋਂ ਸੈਂਤੀ ਨਗ ਸੇਲ ਲਈ ਜਿਹੜੇ ਅਵੇਲੇਬਲ ਮੌਕੇ ਤੇ ਹਾਜ਼ਰ ਆ ਤੇ ਕੁਝ ਵੀਰਾਂ ਕੋਲ ਹੋਰ ਵੀ ਲੋਟ ਪਹੁੰਚਣ ਵਾਲਾ। ਸੋ ਇਹਦੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਗਾ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚਲਾ ਕਲਾਲੇ ਦੇ ਨੇੜੇ ਇੱਕ ਆਪਣਾ ਫਾਰਮ ਹੈਗਾਗਾ।
ਠੀਕ ਹੈ।
ਕਨੈਕਟ ਨੰਬਰ ਵੀਰ ਜੀ ਆਪਣਾ ਹੈਗਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਆਪਣਾ WhatsApp ਵੀ ਵੀਰੇ ਇਸੇ ਨੰਬਰ ਤੇ ਚੱਲਦਾ, ਕੋਈ ਸਾਨੂੰ ਕੋਈ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਲੋਕੇਸ਼ਨ ਆ ਸਾਡੀ ਸਿੱਧੀ ਫਾਰਮ ਤੇ ਲੈ ਕੇ ਆਊਗੀ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ।
ਅੱਜ ਆਪਾਂ ਦਿਨ ਸੋਮਵਾਰ ਅਠਾਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆਂਗੇ।
ਹਾਂਜੀ ਵੀਰੇ, ਅੱਜ ਆਪਣੇ ਫਾਰਮ ਤੇ ਇਸ ਵਕਤ ਪ੍ਰਮਾਤਮਾ ਦੀ ਕਿਰਪਾ ਸਦਕਾ ਪੈਂਤੀ ਨਗ ਹਾਜ਼ਰ ਨੇ ਤੇ ਦਸ ਨਗ ਆਪਣੇ ਹੋਰ ਆਉਣ ਵਾਲੇ ਸਵੇਰ ਲਈ।
ਠੀਕ ਹੈ।
ਆਪਾਂ ਕੱਲ ਨੂੰ ਲਾਟ ਕੱਢਣਾ ਹੈਗਾ ਆਪਣਾ ਉੱਨੀ ਤਰੀਕ ਨੂੰ, ਦਿਨ ਮੰਗਲਵਾਰ।
ਠੀਕ ਹੈ।
ਟੋਟਲ ਵੀਰੇ ਪੰਤਾਲੀ ਛਿਆਲੀ ਨਗ ਆਪਣੇ ਕੋਲ ਸੁਬਾਹ ਵਿਕਰੀ ਲਈ ਹਾਜ਼ਰ ਹੋਣਗੇ, ਜਿਹੜੇ ਆਪਾਂ ਅੱਠ ਵਜੇ ਸੌਦੇ ਸ਼ੁਰੂ ਕਰਕੇ ਆਪਣੇ ਬਾਰਾਂ ਇੱਕ ਵਜੇ ਤੱਕ ਵੀਰੇ ਸੌਦੇ ਚੱਲਣਗੇ ਜੀ।
ਠੀਕ ਹੈ, ਕੱਲ੍ਹ ਨੂੰ ਸਵੇਰੇ ਪੰਤਾਲੀ ਛਿਆਲੀ ਨਗ ਹਾਜ਼ਰ ਹੋਣਗੇ ਜਮਾਂ।
ਬਿਲਕੁਲ ਵੀਰੇ, ਆਪਾਂ ਅੱਜ ਇੱਕ ਵੀ ਨਹੀਂ ਵੇਚਣਾ, ਇਹ ਮਾਲ ਸਾਰਾ ਕੱਲ ਨੂੰ ਵੇਚਣਾਗਾ ਜੀ।
ਠੀਕ ਹੈ। ਠੀਕ ਹੈ, ਤੇ ਜਿਹੜਾ ਜਿਹੜਾ ਰੇਟ ਹੋਊ ਆਪਣਾ ਕਿੱਥੋਂ ਕੁ ਲੈ ਕੇ ਕਿੰਨੇ ਤੱਕ ਜਾ ਵੜਦਾ?
ਰੇਟ ਵੀਰੇ ਆਪਣਾ ਜਿਹੜਾ ਅਸਲ ਰੇਟ ਹੁੰਦਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਲੱਖ ਤੱਕ ਜਾਂਦਾਗਾ, ਤੇ ਕੁਝ ਕੁ ਸੌਦੇ ਆਪਣੇ ਕੋਲ ਪੰਜਾਹ ਤੋਂ ਥੱਲੇ ਵਾਲੇ ਵੀ ਹੁੰਦੇ ਆ, ਪਰ ਜ਼ਿਆਦੇ ਆਪਣੇ ਸੌਦੇ ਹੁੰਦੇ ਆ ਵੀਰੇ ਪੰਜਾਹ ਪਚਵੰਜਾ ਤੋਂ ਲੈ ਕੇ ਅੱਸੀ ਤੱਕ ਜ਼ਿਆਦੇ ਹੁੰਦੇ ਆ।
ਠੀਕ ਹੈ।
ਪੰਜਾਹ ਪਚਵੰਜਾ ਸੱਠ ਪੈਂਹਠ ਸੱਤਰ ਅੱਸੀ ਇਸ ਤਰ੍ਹਾਂ ਦਾ ਮਾਲ ਜ਼ਿਆਦੇ ਹੁੰਦਾ, ਪੰਜਾਹ ਤੋਂ ਥੱਲੇ ਵਾਲੇ ਵੀ ਕੁਝ ਕੁ ਸੌਦੇ ਹੁੰਦੇ ਆ।
ਠੀਕ ਹੈ। ਜਿਵੇਂ ਆਪਾਂ ਵਹਿੜਾ ਦੇਖਦੇ ਪਏ ਹੁਣ ਐਚ ਐਫ ਡੱਬੀਆਂ ਤੇ ਜਰਸੀ ਦਾ ਕੰਮ ਥੋੜਾ ਰੁਝਾਨ ਘਟਾਤਾ ਆਪਾਂ।
ਆ ਜਰਸੀ ਵੀਰੇ ਆਪਾਂ ਚੰਗੀ ਓ ਲੈਂਦੇ ਆ, ਮਾੜੀ ਜਰਸੀ ਨਹੀਂ ਲੈਂਦੇਗੇ।
ਠੀਕ ਹੈ।
ਮੈਂ ਮਾਲ ਅਸਲ ਮੈਂ ਨਾ ਜਿਹੜਾ ਲੈਣਾ ਆਪਦੇ ਘਰ ਦੀ ਖਾਤਰੀ ਮੰਨ ਕੇ ਲੈਣਾ ਹੁੰਨਾਗਾ, ਮਾੜਾ ਮਾਲ ਵੀਰੇ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ, ਚਲੋ ਲਾਂਭਾ ਵਗੈਰਾ ਆਉਂਦਾ ਰਹਿੰਦਾ, ਕੀ ਫਾਇਦਾ ਨਾ।
ਹਾਂਜੀ ਵੀਰੇ, ਕੋਈ ਫਾਇਦਾ ਨਹੀਂ ਲਾਂਭਾ ਲੈਣ ਦਾ ਜੀ। ਗੱਲ ਇਸ ਤਰ੍ਹਾਂ ਵੀ ਮਾਲ ਸਾਫ਼ ਲੈ ਲਓ, ਕੋਈ ਪੰਜ ਚਾਰ ਹਜ਼ਾਰ ਰੁਪਇਆ ਵੱਧ ਲਾ ਲਓ, ਚੰਗਾ ਰਹਿੰਦਾ ਹੈਗਾ।
ਠੀਕ ਹੈ।
ਬਾਕੀ ਜਿਹੜਾ ਕੱਲ ਦਾ ਲਾਟ ਆਪਣੇ ਕੋਲ ਤਕਰੀਬਨ ਇਹ ਚ ਪੰਦਰਾਂ ਸੋਲਾਂ ਨਗ ਵੀਰ ਜੀ ਤਾਜ਼ੇ ਸੂਏ ਵੀ ਕੱਲ ਨੂੰ ਮਿਲਣਗੇ।
ਠੀਕ ਹੈ, ਬਾਕੀ ਲਗਭਗ ਤੀਹ ਬੱਤੀ ਗੱਭਣਾਂ ਹੋਣਗੀਆਂ।
ਬਿਲਕੁਲ ਵੀਰੇ, ਉਹ ਵੀ ਕੋਈ ਪੰਜ ਚਾਰ ਦਿਨ ਦੇ ਵਿੱਚ ਸੂਣ ਵਾਲਾ ਮਾਲ ਹੋਊਗਾ ਜੀ।
ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖਦੇ ਪਏ ਜਰਸੀ, ਉਹ ਸੂਈ ਵੀ ਹੈ ਗੱਭਣਾ ਜੀ?
ਵੀਰੇ ਉਹ ਤਾਜ਼ੀ ਸੂਈ ਆ, ਮੂੰਹੋਂ ਚਾਰ ਦੰਦ ਆ ਜੀ, ਮਗਰ ਵੀ ਉਹਦੇ ਬੱਚਾ ਜਰਸੀ ਦਾ ਹੈਗਾ।
ਠੀਕ ਹੈ। ਸੋ ਫਿਰ ਪਹਿਲੇ ਨੰਬਰ ਤੇ ਜਰਸੀ ਦੇਖ ਸਕਦੇ ਵੀਰ, ਸੂਆ ਸੂਈ ਵੀ ਆ, ਦੂਸਰਾ ਸੂਆ ਇਹ
ਪਲੂਣ ਬੱਸੀ ਵੀਰੇ, ਚਾਰ ਦੰਦ,
ਪਲੂਣ ਬੱਚੀ, ਚਾਰ ਦੰਦ ਸੂਈ ਵੀ ਆ, ਬੱਚਾ ਪਤਾ ਕੁਛ ਕੀ ਹੈ ਇਹਦੇ ਵਿੱਚ?
ਜਰਸੀ ਬੱਸੀ ਆ ਮਗਰ ਵੀਰੇ ਦੇ।
ਸੋ ਜਰਸੀ ਇਹਦੇ ਪਿੱਛੇ ਬੱਚੀ ਆ ਤੇ ਲਗਭਗ ਇੱਕ ਦੋ ਕੁ ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ, ਤਾਜੀ ਸੂਏ ਦੇ ਵਿੱਚ ਆ ਜਮਾ। ਕਿੰਨਾ ਕੁ ਬੌਲਾ ਐਸਟੀਮੇਟ ਹੈ ਇਹਦੇ ਲਈ ਹਾਜ਼ਰ?
ਵੀਰੇ ਇਸ ਵਕਤ ਸਾਡੇ ਕੋਲੇ ਕੰਡੇ ਵਾਲਾ ਅਠਾਰਾਂ ਕਿਲੋ ਥੱਲੇ ਤਿਆਰ ਆ ਜੀ।
ਅਠਾਰਾਂ ਲੀਟਰ ਜਮਾ ਹਾਜ਼ਰ ਆ।
ਬਿਲਕੁਲ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਮਿਣ ਕੇ ਦੇਵਾਂਗੇ।
ਠੀਕ ਹੈ, ਤੇ ਅੱਗੇ ਦੂਜੇ ਨੰਬਰ ਜਿਹੜੀ ਦੇਖੀ ਨੇ ਆਪਾਂ ਸਾਹੀਵਾਲ ਚ ਵਹਿੜ।
ਇਹ ਵੀਰੇ ਨਾਲ ਸਾਹੀਵਾਲ ਦੇ ਕ੍ਰਾਸ ਆ, ਜਰਸੀ ਬੈੜ ਹੈ ਵੀ।
ਠੀਕ ਹੈ।
ਇਹ ਤਕਰੀਬਨ ਇਹ ਵੀ ਸੂਣ ਨੂੰ ਇੱਕ ਹਫਤਾ ਪਾਜੂ ਜੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ ਇਹਦਾ ਤੇ ਸਾਹੀਵਾਲ ਦੇ ਵਿੱਚ ਹੈਗਾ ਜਰਸੀ ਦਾ ਹਲਕਾ ਕ੍ਰਾਸ।
ਬਿਲਕੁਲ ਹੈਗਾ ਵੀਰ ਜੀ, ਵਾਧੂ ਸੀਲ ਠੰਡੀ ਆ ਵੀਰੇ।
ਠੀਕ ਹੈ, ਸੀਲ ਠੰਡੀ ਵਾਧੂ ਆ। ਠੀਕ ਹੈ, ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਗੈਸ ਜਾਂ ਕੋਈ ਦੁੱਧ ਕਿੰਨਾ ਕੁ ਪਾ ਸਕਦੀ ਹੈ?
ਦੁੱਧ ਵੀਰੇ ਵੀ ਵੀਹ ਦੇ ਘਰਾਂ 'ਚ ਪਾਊਗੀ ਜੀ।
ਠੀਕ ਆ, ਵੀਹ ਦੇ ਨੀਅਰ ਅਬਾਊਟ ਆਰਾਮ ਨਾਲ ਜਾ ਵੜਨਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਠੀਕ ਆ, ਅੱਗੇ ਤੀਜੇ ਨੰਬਰ ਦੇਖੇ ਨੇ, ਇਹ ਵੀ ਵਹਿੜ ਲੱਗਦਾ ਕੱਚੀ ਆ ਹਨਾ ਇਹ?
ਇਹ ਵੀ ਵੀਰੇ ਕੱਚੀ ਹੈ, ਇਹਦੇ ਨਾਲ ਵੀ ਜਰਸੀ ਦਾ ਕ੍ਰਾਸ ਐਚ ਐਫ ਦਾ। ਤਕਰੀਬਨ ਇਹ ਦਸ ਦਿਨ ਦੀ ਕੱਚੀ ਹੈ, ਹਫ਼ਤੇ ਤੋਂ ਲੈ ਕੇ ਦਸ ਦਿਨ ਦੇ ਵਿੱਚ ਵੀਰੇ।
ਦਸ ਦਿਨ ਸੂਣ ਬਾਕੀ ਤੇ ਜਰਸੀ ਦਾ ਕ੍ਰਾਸ ਆ ਗਿਆ ਐਚ ਐਫ ਦੇ ਵਿੱਚ।
ਹਾਂਜੀ, ਇਹ ਦੂਜਾ ਸੂਆ ਛੇ ਦੰਦ ਆ ਜੀ।
ਦੂਜਾ ਸੂਆ, ਮੂੰਹੋਂ ਛੇ ਦੰਦ ਸੂੰਦੀ ਪਈ ਆ, ਲਗਭਗ ਹਫਤਾ ਕਹਿੰਦੇ ਸੂਣ ਚ ਲੈ ਜਾਣਾ। ਤੇ ਬਾਕੀ ਕੱਦ ਕਾਠ ਵਗੈਰਾ ਤੇ ਹਵਾਨੇ ਤੇ ਨਾੜਾ ਵਗੈਰਾ, ਰਿੰਕਲਸ ਵਗੈਰਾ ਚੰਗੀਆਂ ਦਿਖਾਈ ਦਿੰਦੀਆਂ ਪਈਆਂ। ਸੋ ਮੱਥਾ ਵਗੈਰਾ ਦੇਖ ਸਕਦੇ ਹੋ ਜਰਸੀ ਵਾਲਾ, ਤੇ ਬਾਕੀ ਅੰਗ ਢੰਗ ਜ਼ਿਆਦਾ ਇਹਦੇ ਵਿੱਚ ਹੈਗੇ ਐਚ ਐਫ ਵਾਲੇ। ਤੇ ਅੱਗੇ ਚੌਥੇ ਨੰਬਰ ਤੇ ਡੱਬੀ ਵਹਿੜ ਦੇਖੀ ਨੇ ਜਿਹੜੀ ਆਪਾਂ ਜੀ।
ਵੀਰੇ, ਇਹ ਵੀ ਦੂਜਾ ਸੂਆ ਛੇ ਦੰਦ ਆ ਜੀ।
ਦੂਜਾ ਸੂਆ, ਛੇ ਦੰਦ, ਤੇ ਆਪਦਾ ਬੋਡੀ weight ਪੂਰਾ ਕੰਪਲੀਟ ਕਰਿਆ ਵਾ ਇਹਦਾ ਹੁਣ ਹਨਾ?
ਬਿਲਕੁਲ ਕਰਿਆ ਵਾ ਵੀਰੇ, ਤਕਰੀਬਨ ਇਹ ਵੀ ਹਫ਼ਤਾ ਕੁ ਪਾ ਜੂਗੀ ਜੀ।
ਇੱਕ ਹਫਤਾ ਸੂਣ ਚ ਬਾਕੀ। ਬਾਕੀ ਕੱਦ ਕਾਠ ਵਗੈਰਾ ਤੇ ਜਿੰਦ ਜਾਨ ਵਹਿੜ ਦੇ ਵਿੱਚ ਬਹੁਤ ਆ, ਤੇ ਥਣਾਂ 'ਚ ਸਪੇਸ ਵਗੈਰਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਵਧੀਆ ਸੋਹਣਾ ਹੱਥੀ ਮੁੱਠੀ ਵਾਲਾ ਥਣ ਲੱਗਿਆ ਵਾ ਚਵਾਈ ਕਰਨ ਵਾਲਾ ਜਮਾ। ਤੇ ਬਾਕੀ ਆਪਾਂ ਹੋਰ ਸਾਰਾ ਲੋਟ ਜਿਹੜਾ ਦੇਖਦੇ ਪਏ ਡੱਬੀਆਂ ਵਹਿੜਾਂ ਹਨਾ ਜੀ।
ਡੱਬੀਆਂ ਬੈੜਾਂ ਵੀਰੇ ਵਾਧੂ ਆ, ਜਰਸੀਆਂ ਹੈਗੀਆਂ ਸੱਤ ਅੱਠ, ਸੱਤ ਅੱਠ ਜਰਸੀਆਂ ਨੇ, ਕੋਈ ਪੰਜ ਛੇ ਬੈੜਾਂ ਕ੍ਰਾਸ ਬੈੜਾਂ ਹੈਗੀਆਂ ਨੇ, ਸਾਹੀਵਾਲ ਵੀ ਇੱਕ ਗੈਰ ਬੈੜ ਵੀ ਹੈਗੀ ਹੈਗੀ।
ਠੀਕ ਹੈ, ਠੀਕ ਹੈ,
ਸਾਰੇ ਤਰ੍ਹਾਂ ਸਾਰੇ ਤਰ੍ਹਾਂ ਦਾ ਮਾਲ ਹੋਊਗਾ ਵੀਰੇ।
ਠੀਕ ਹੈ, ਸਾਰੇ ਭਾਂਤਾ ਮਾਲ ਆ ਜਮਾ। ਕ੍ਰਾਸ ਵੀ ਮਿਲੂ, ਐਚ ਐਫ ਵੀ ਮਿਲੂ, ਜਰਸੀ ਵੀ ਮਿਲੂ।
ਬਿਲਕੁਲ ਮਿਲੂ, ਬਿਲਕੁਲ ਵੀਰੇ।
ਸੋ ਆਹ ਦੇਖ ਸਕਦੇ ਹੋ ਅੱਗੇ ਆਪਾਂ ਜਿਹੜੀ ਵਹਿੜ ਦੇਖਦੇ ਪਏ,
ਇਹ ਵੀਰੇ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ, ਪਲੂਣ, ਪਹਿਲਾ ਸੂਆ ਸੂੰਦੀ ਪਈ ਆ, ਇੱਕ ਹਫਤਾ ਸੂਣ ਚ ਬਾਕੀ, ਲਗਭਗ ਅੰਦਾਜ਼ਾ ਲਾਈਏ ਵੀਹ ਦੇ ਲਵੇ ਲਾਉਣ ਵਾਲੀ ਤਾਂ ਹੈਗੀ ਆ।
ਹਾਂਜੀ, ਇੱਕ ਹਫਤਾ ਪਾ ਜੂ ਜੀ। ਬਿਲਕੁਲ ਵੀਰੇ, ਬਿਲਕੁਲ ਦੇਊਗੀ, ਬਰੀਡ ਨੇ ਦੁੱਧ ਦੇਣਾ ਜੀ।
ਜਿਵੇਂ ਆਪਾਂ ਸਾਰਾ ਲੋਟ ਦੇਖਦੇ ਪਏ, ਐਵਰੇਜ ਵੀਹ ਤੋਂ ਸਟਾਰਟਿੰਗ ਹੈਗੀ ਇਹਨਾਂ ਦੀ।
ਵੀਰੇ ਬਾਹਰ ਵਾਲਾ ਸਾਡੇ ਕੋਲੇ ਵਿੱਚ ਬਹਿਣਾ ਤਕਰੀਬਨ ਸਾਡੇ ਕੋਲ ਪੱਚੀ ਪੱਚੀ ਅਠਾਈ ਅਠਾਈ ਕਿਲੋ ਦੁੱਧ ਰੈਡੀ ਵੀ ਹੈਗਾ ਹੈਗਾ ਤਾਜ਼ੀਆਂ ਸੂਈਆਂ ਥੱਲੇ।
ਠੀਕ ਹੈ,
ਹਾਂ, ਪੈਂਤੀ ਲੀਟਰ ਤੋਂ ਬਾਹਰ ਵਾਲਾ ਮਾਲ ਵੀ ਆਪਣੇ ਫਾਰਮ ਤੇ ਹੈਗਾ ਵੀਰ ਜੀ।
ਠੀਕ ਹੈ। ਸੋ ਆਹ ਦੇਖੋ ਵਹਿੜਾਂ ਜਿੰਨੇ ਦੇਖਦੇ ਪਏ ਸਾਰੇ ਤਕਰੀਬਨ ਸਾਫ ਸੁਥਰੀਆਂ ਤੇ ਜਿੰਦ ਜਾਨ ਦੇ ਵਿੱਚ ਕੱਦ ਕਾਠ ਵੀ ਵਹਿੜਾਂ ਦੇ ਚੰਗੇ ਹੈਗੇ, ਕਿਉਂਕਿ ਪਸ਼ੂ ਨੂੰ ਜਿਹੜਾ ਦੁੱਧ ਦੇਣਾ ਕੱਦ ਕਾਠ ਤੇ ਬਾਡੀ weight ਦੇ ਹਿਸਾਬ ਨਾਲ ਦੁੱਧ ਦੇਣਾ ਹੁੰਦਾ ਹੈਗਾ। ਸੋ ਬਾਕੀ ਵੀਰ ਕੋਲ ਐਚ ਐਫ ਦਾ ਲੋਟ ਥੋੜਾ ਅੱਜ ਹੈਗਾ ਜ਼ਿਆਦਾ, ਤੇ ਬਾਕੀ ਗਰਲੈਂਡੋ ਵਗੈਰਾ ਹਰ ਇੱਕ ਤਰ੍ਹਾਂ ਦੀ ਬਰੀਡ ਦੀ ਵਹਿੜ ਇੱਥੇ ਤੁਹਾਨੂੰ ਹਾਜ਼ਰ ਮਿਲੂ। ਸੋ ਆਪਾਂ ਨਗ ਹੈਗਾ ਕਾਫੀ ਮੋਟੀ ਮੋਟੀ ਇੱਕ ਝਲਕ ਆਪਾਂ ਸਾਰੇ ਨਗਾਂ ਤੇ ਕਰਾਂ ਮਰਵਾ ਦਿੰਦੇ ਹਾਂ। ਸੋ ਆਹ ਦੇਖ ਸਕਦੇ ਹੋ ਇਹ ਸਾਰੇ ਸਾਰੇ ਨਗ ਤੁਹਾਨੂੰ ਕੱਲ ਉੱਨੀ ਤਰੀਕ ਨੂੰ।
ਇਹ ਵੀ ਵੀਰੇ ਚਾਰ ਦੰਦ ਆ ਜੀ, ਪਹਿਲਾ ਸੂਆ।
ਚਾਰ ਦੰਦ, ਪਹਿਲਾ ਸੂਆ ਜਮਾ।
ਬਾਕੀ ਜਿਹੜਾ ਆਪਾਂ ਮਾਲ ਵੀਰੇ ਲੈਂਦੇ ਆ, ਜਿਆਦੇ ਬੱਸੀ ਟਾਈਪ ਲੈਂਦੇ ਆ, ਪਹਿਲਾ ਦੂਜਾ ਸੂਆ, ਕਿਉਂਕਿ ਮਾਲ ਆਪਾਂ ਜਿਆਦੇ ਬਾਹਰਲੀਆਂ ਸਟੇਟਾਂ ਨੂੰ, ਮਹਾਰਾਸ਼ਟਰ ਨੂੰ ਜ਼ਿਆਦਾ ਮਾਲ ਭੇਜਦੇ ਆ ਨਾ, ਉਸ ਕਰਕੇ ਆਪਾਂ ਮਾੜਾ ਮਾਲ ਨਹੀਂ ਲੈਂਦੇਗੇ।
ਠੀਕ ਹੈ, ਮੰਨ ਲਾ ਤਕਰੀਬਨ ਸਾਰੇ ਵਹਿੜਾਂ ਬਲੱਡ ਦੇ ਵਿੱਚ ਹੀ ਆਪਣੇ ਕੋਲ।
ਬਿਲਕੁਲ ਲੈਣੀ ਆ ਵੀਰੇ, ਬਿਲਕੁਲ ਜੀ।
ਠੀਕ ਹੈ। ਸੋ ਜਿਵੇਂ ਆਹ ਆਪਾਂ ਆਖਰੀ ਵਹਿੜ ਦੇਖਦੇ ਪਿਆ, ਹਵਾਨਾ ਵਗੈਰਾ ਚੰਗਾ ਕਿੰਨੇ।
ਇਹ ਵੀਰੇ ਇਹ ਬਾਰਾਂ ਤੇਰਾਂ ਦਿਨ ਦੀ ਕੱਚੀ ਆ, ਮੈਂ ਜੋੜਾ ਆਪਦੇ ਨੇੜੇ ਪਿੰਡੋਂ ਹੀ ਲਿਆ ਫਾਰਮ ਚੋਂ।
ਠੀਕ ਹੈ,
ਹਾਂ, ਇਹ ਬੈਠ ਦੀ ਸਾਨੂੰ ਰਿਪੋਰਟ ਬਹੁਤ ਚੰਗੀ ਮਿਲੀ ਸੀਗੀ ਜੀ।
ਇਹ ਤਾਂ ਅੰਦਾਜ਼ਾ ਹੈ ਕਿ ਲਾ ਦੁੱਧ ਵਾਲਾ।
ਇਹ ਵੀਰੇ ਪੈਂਤੀ ਕਿਲੋ ਜੀ।
ਠੀਕ ਹੈ, ਤੀਹ ਤੋਂ ਪਾਰ ਵਾਲੀ ਹੈਗੀ ਆ ਜਮਾ।
ਬਿਲਕੁਲ ਪਾਰ ਦੇਊਗੀ ਜੀ।
ਠੀਕ ਹੈ। ਸੋ ਬਾਕੀ ਕੱਚੀ ਹੈ ਵਹਿੜ ਹਲੇ, ਬਾਕੀ ਲੇਵਾ ਇਹਦਾ ਬਿਲਕੁਲ ਕੰਪੈਕਟ ਆ, ਕੋਈ ਇਹ ਨਹੀਂ ਗੱਲ ਟੁੱਟ ਲੇਵਾ। ਤੇ ਬਾਕੀ ਨਾੜਾ ਵਗੈਰਾ ਬਰੀਕੀਆਂ ਵਗੈਰਾ ਬਹੁਤ ਆ, ਪਤਲੀ ਚਮੜੀ ਦੇ ਵਿੱਚ ਆ, ਤੇ ਸਕਿਨ ਵਗੈਰਾ ਵੀ ਚੰਗੀ ਆ। ਤੇ ਬਾਕੀ ਬਾਡੀ weight ਦੇਖੋ, ਇਹਦਾ ਬਾਡੀ weight ਬਹੁਤ ਆ। ਜਿਹੜਾ ਆਪਾਂ ਤੀਹ ਪੈਂਤੀ ਕਿਲੋ ਦੁੱਧ ਕਰਦੇ ਆ ਨਾਰਮਲ ਆਮ ਆਪਣੇ ਹੁਣ ਘਰਾਂ 'ਚ ਬਹਿੜਾ ਦੁੱਧ ਦੇਣ ਲੱਗ ਗਿਆ ਇਹਨਾਂ ਜੀ, ਕਿਉਂਕਿ ਮੇਲਿਆਂ ਤੇ ਸੱਤਰ ਪਝੱਤਰ ਪਹੁੰਚੀ ਵੀ ਆਪਾਂ ਅੱਧ ਕਰੀਏ ਵੀ ਤੀਹ ਪੈਂਤੀ ਕਿਲੋ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਬਿਲਕੁਲ ਵੀਰੇ, ਬਿਲਕੁਲ ਜੀ। ਵੱਡੀ ਗੱਲ ਨਹੀਂ ਵੀਰੇ, ਵੱਧ ਦਿੰਦੀ ਆ। ਸਾਡੇ ਕੋਲ ਇੱਕ ਬੈੜ ਦਿੱਤੀ ਆ ਤੂੰ ਪਿਛਲੇ ਲਾਟ ਚੋਂ ਚਾਲੀ ਕਿਲੋ ਚਵਾ ਕੇ ਦਿੱਤੀ ਆ ਆਪਾਂ, ਚਾਲੀ ਕਿਲੋ ਸਿਰਫ ਤੀਜੇ ਦਿਨ ਦੀ ਸੂਈ ਜੀ।
ਚਾਲੀ ਕਿਲੋ ਦੁੱਧ। ਠੀਕ ਹੈ। ਸੋ ਦੇਖੋ ਜਿਵੇਂ ਮੇਲਿਆਂ ਤੇ ਦੁੱਧ ਪਝੱਤਰ ਅੱਸੀ ਜਾਂਦਾ ਤਾਂ ਉੱਥੇ ਸੇਵਾ ਵਗੈਰਾ ਤੇ ਸ਼ੌਂਕ ਨਾਲ ਸਾਂਭੇ ਹੁੰਦੇ ਆ ਪਸ਼ੂ, ਤੇ ਉਹਦਾ ਆਪਾਂ ਅੱਧ ਕਰੀਏ ਪੈਂਤੀ ਚਾਲੀ ਕਿਲੋ ਨਾਰਮਲ ਬਹਿੜਾ ਮਿਲ ਜਾਂਦੇ, ਕੋਈ ਇਹੋ ਜਿਹੀ ਗੱਲ।
ਹਾਂਜੀ, ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਦੋ ਦੰਦ ਆ ਜੀ।
ਪਲੂਣ ਬੱਸੀ, ਪਹਿਲਾ ਸੂਆ,
ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਆ, ਤਕਰੀਬਨ ਸੂਣ ਨੂੰ ਇੱਕ ਹਫ਼ਤਾ ਪਾਊਗੀ ਜੀ।
ਇੱਕ ਹਫਤਾ ਪੈਂਡਿੰਗ ਪਿਆ ਸੂਣ ਦੇ ਵਿੱਚ। ਸੋ ਭਲਾ ਵਗੈਰਾ ਥੋੜੇ ਥੋੜੇ ਪਾਉਣ ਲੱਗ ਗਏ, ਕਿਉਂਕਿ ਪਲੂਣ ਪਹਿਲਾਂ ਸੂਆ ਸੂੰਦੀ ਆ। ਸਵੈਲਿੰਗ ਵਗੈਰਾ ਦੇਖੋ ਇਹਦੇ ਤੇ, ਜਿੰਦ ਜਾਨ ਬਹੁਤ ਆ ਵੈੜ ਦੇ ਵਿੱਚ। ਅੱਗੇ ਆ ਗਈ ਕ੍ਰਾਸ ਨਾ ਥੋੜੀ।
ਜਿਹੜੀ ਇਹ ਵੀਰੇ ਉਸੇ ਫਾਰਮ ਚ ਆਈ ਆ, ਵੱਡੀ ਬੈੜ ਆਈ ਹੈਗੀ, ਸੂਆ ਪਰ ਇਹ ਤੀਜਾ ਸੂੰਦੀ ਆ।
ਠੀਕ ਹੈ, ਠੀਕ ਹੈ।
ਤੇ ਵੀਰੇ ਬੱਸੀ ਦਾ ਅੰਤੀ ਕੋਈ ਨਹੀਂਗਾ, ਜਿਹੜਾ ਬੰਦਾ ਸਾਡੇ ਨਾਲ ਮਰਜ਼ੀ ਇਹਦੀ ਸਾਈ ਵੀ ਲਾ ਸਕਦਾ, ਸੂਈ ਤੋਂ ਵੀ ਲਿਜਾ ਸਕਦਾ। ਇਹ ਆਪਾਂ ਪੈਂਤੀ ਲੀਟਰ ਚਵਾ ਕੇ ਦੇ ਦਿਆਂਗੇ ਇਹ ਵੀ।
ਕੱਦ ਕੱਦ ਕਾਠੀ ਬਹੁਤ ਹੈ ਨਾ,
ਹਾਂ, ਬਹੁਤ ਚੰਗੀ ਬੱਸੀ ਆ ਵੀਰੇ, ਅੱਖਰ ਬਾਹਲੇ ਚੰਗੇ ਹੈਗੇ।
ਤੇ ਬਾਕੀ ਥਣਾਂ 'ਚ ਸਪੇਸ ਵਗੈਰਾ ਬਹੁਤ ਪਈ ਹੈ, ਇਹਦੀ ਬਿੱਥੀ ਬਹੁਤ ਆ ਥਣਾਂ ਦੇ ਵਿੱਚ। ਇਹ ਨਹੀਂ ਗੱਲ ਵੀ ਕਿਸੇ ਪਾਸਿਓਂ ਵੀ ਹੱਥ ਧਰਾ ਗਈ। ਸੋ ਥਣ ਦੇਖੋ, ਹਵਾਨੇ ਤੇ ਨਾੜਾ ਵਗੈਰਾ ਦੇਖੋ, ਜਮਾ ਹਵਾਨਾ ਸੂ ਤੱਕ ਲਈ ਫਿਰਦੀ ਆ ਤੇ ਹਾਲੇ ਦਿਨ ਕੁਝ ਲੈਂਦੀ ਪਈ ਆ ਸੂਣ ਦੇ ਵਿੱਚ। ਤੇ ਮੰਨ ਕੇ ਚੱਲੀਏ ਤਾਂ ਰੇਤਾ ਹੀ ਭਾਲੂ ਬਸ ਕੱਲਾ ਜੱਲਾ ਟਰਾਲੀ ਇੱਕ।
ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਸੋ ਕੇਅਰ ਦੀਆਂ ਗੱਲਾਂ ਹੁੰਦੀਆਂ ਨੇ, ਦੁੱਧ ਆਪਾਂ ਚੌਂਤੀ ਪੈਂਤੀ ਕਿਲੋ ਦੀਆਂ ਗੱਲਾਂ ਕਰਦੇ ਆ।
ਇੱਕ ਇਹਦੋਂ ਆਪਾਂ ਅੱਗੇ ਤੋਰ ਕੇ ਦਿਖਾਉਣਾ ਵੀਰੇ ਬੈੜ, ਉਹ ਤਾਜੀ ਸੂਈ ਆ, ਪੱਚੀ ਕਿਲੋ ਬੌਲੀ ਆ ਉਹ ਥੱਲੇ ਇਸ ਵਕਤ, ਤੇ ਬੱਚੇ ਨੂੰ ਉਹਨੇ ਬੱਚੀ ਨੂੰ ਜਨਮ ਦਿੱਤਾ ਹੈਗਾ, ਉਹ ਵੀ ਬਿਲਕੁਲ ਇਹਦੇ ਤਰ੍ਹਾਂ ਦੀ ਹੈਗੀ ਆ ਵੀਰੇ ਪੂਰਾ।
ਠੀਕ ਹੈ। ਹਾਂਜੀ ਵੀਰ, ਜਿਹੜੀ ਆਪਾਂ ਵਹਿੜ ਦੇਖਦੇ ਪਏ, ਕੈਕ ਦਿਨ ਹੋ ਗਏ ਸੂਈ ਨੂੰ, ਤੇ ਕਿਹੜਾ ਸੂਆ ਸੂਈ ਆ?
ਵੀਰੇ ਇਹਨੂੰ ਤੀਜਾ ਦਿਨ ਸੂਈ ਨੂੰ ਹੋ ਗਿਆ, ਪੱਚੀ ਕਿਲੋ ਥੱਲੇ ਬੌਲਾ ਨੈਟ ਤਿਆਰ ਆ, ਬੰਦਾ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਾਂ ਮਿਣ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ,
ਪਰ ਇਹ ਦੂਜੇ ਦੋ ਦਿਨ ਬਾਅਦ ਆਊਗਾ, ਫਿਰ ਤੀਹ ਤੋਂ ਪਲੱਸ ਚਵਾ ਦਿਆਂਗੇ ਇਹਦਾ ਜੀ।
ਠੀਕ ਹੈ। ਅੰਦਾਜ਼ਾ ਲਈਏ ਵੀ ਬਾਰਾਂ ਲੀਟਰ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਹੈਗਾ।
ਬਿਲਕੁਲ ਵੀਰੇ, ਹੁਣ ਇਹਦੇ ਥੱਲੇ ਪੱਚੀ ਕਿਲੋ ਦੁੱਧ ਇਸ ਵਕਤ ਰੈਡੀ ਆ ਜੀ, ਤੇ ਬੱਚੇ ਨੂੰ ਉਹਨੇ ਬੱਸੀ ਨੂੰ ਜਨਮ ਦਿੱਤਾ ਜੀ।
ਠੀਕ ਹੈ। ਬੱਚਾ ਇਹਨੇ ਦਿੱਤਾ ਬੱਚੀ ਨੂੰ ਜਨਮ।
ਹਾਂਜੀ
ਅੱਗੇ ਜਿਹੜੀ ਦੇਖਦੇ ਪਿਆ ਗੱਭਣਾ ਇਹ ਸੂਈ ਆਈ ਇਹ।
ਵੀਰੇ, ਇਹ ਸੂਣ ਵਾਲੀ ਇੱਕ ਹਫ਼ਤੇ ਦੀ ਕੱਚੀ ਹੈ ਜੀ, ਦੂਜਾ ਸੂਆ ਸੂੰਦੀ ਆ, ਤੇ ਮੂੰਹੋਂ ਇਹ ਵੀ ਛੇ ਦੰਦ ਦਾ ਫਾਰਮ ਦੀ ਬੱਸੀ ਹੈ ਵੀ ਜੀ।
ਠੀਕ ਹੈ। ਫਾਰਮ ਦੀ ਬੱਚੀ ਦੂਜਾ ਸੂਆ ਸੂੰਦੀ ਪਈ ਆ। ਕੱਦ ਕਾਠ ਵਗੈਰਾ ਤੇ ਬਾਡੀ weight ਵਗੈਰਾ ਓਕੇ ਆ। ਸੂਆ ਦੂਸਰਾ ਸੂੰਦੀ ਪਈ ਆ, ਹਫ਼ਤਾ ਕੁ ਲਗਭਗ ਲੈ ਜੂ। ਤੇ ਬਾਕੀ ਇਹਦੇ ਥੱਲੇ ਆਪਾਂ ਵਹਿੜਾ ਖੜੀਆਂ ਦੇਖਦੇ ਪਏ ਆ ਜੀ, ਇਹ ਇਹ ਮਾਲ ਸਾਰਾ ਗੱਭਣਾ ਸੂਆ ਹੋਇਆ।
ਵੀਰੇ ਆਪਣੇ ਕੋਲ ਮਾਲ ਕਾਫੀ ਸੂਆ ਵੀ ਹੈਗਾ, ਉਧਰ ਵੀ ਆ, ਬਾਕੀ ਸੂਣ ਵਾਲਾ ਆਹ ਦੇਖੋ, ਆ ਦੋ ਦੰਦ ਬੱਚਾ ਜੀ, ਇਹ ਬਾਰਾਂ ਤੇਰਾਂ ਦਿਨ ਦੀ ਕੱਚੀ ਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜੀ ਅੱਗੇ ਆ ਇਹ ਚਾਰ ਦੰਦ ਆ ਜੀ, ਇਹ ਵੀ ਤਕਰੀਬਨ ਦਸ ਦਿਨ ਦੀ ਕੱਚੀ ਹੈਗੀ।
ਠੀਕ ਹੈ, ਠੀਕ ਹੈ,
ਜਿਹੜੀ ਉਦੋਂ ਅੱਗੇ ਬੱਚਾ ਹੈਗਾ ਵੀਰੇ, ਉਹ ਦੂਜਾ ਸੂਆ ਸੂੰਦੀ ਆ, ਛੇ ਦੰਦ ਹੈਗੀ, ਤੇ ਉਹ ਵੀ ਦਸ ਦਿਨ ਦੀ ਕੱਚੀ ਆ।
ਠੀਕ ਹੈ,
ਤੇ ਹਫ਼ਤੇ ਦੀ ਆਹ ਬੈੜ ਕੱਚੀ ਆ, ਦੂਜਾ ਸੂਆ ਸੂੰਦੀ ਆ ਵੀ ਤਰਵਾ ਦੇਣੇ ਆ ਜੀ। ਆਹ ਤੋਰੋ ਮਾੜੀ ਜੀ।
ਠੀਕ ਹੈ। ਜੇ ਕਿਸੇ ਨੇ ਮੰਨ ਲਓ ਦੂਰ ਲਿਆਣੇ ਦਸ ਦਿਨ ਦੇ ਕੱਚੇ, ਉਹਨਾਂ ਨੂੰ ਵਧੀਆ ਸੂਟ ਕਰਨਗੀਆਂ।
ਬਿਲਕੁਲ ਵੀਰੇ, ਮੇਰੇ ਕੋਲੋਂ ਨਾ ਜ਼ਿਆਦਾ ਜਿਹੜਾ ਮਾਲ ਆ ਵਪਾਰੀ ਵੀਰ ਬਹੁਤ ਲੈ ਜਾਂਦੇ ਆ ਵੇਚਣ ਵਾਲੇ।
ਠੀਕ ਹੈ।
ਸਾਡੇ ਆਪਣੇ ਰੇਟ, ਕਿਉਂਕਿ ਮੂਹਰੋਂ ਵੀ ਅਸੀਂ ਉਸ ਤਰ੍ਹਾਂ ਇਕੱਠਾ ਮਾਲ ਲੈਣਾ ਹੁੰਦਾ, ਖਰਚੇ ਬਹੁਤ ਘੱਟ ਪਾਈਦੇ ਆ, ਪਰ ਆਪਾਂ ਜ਼ਿਆਦਾ ਮਾਲ ਵੇਚਣ ਦੇ ਨਾਂ ਤੇ ਵੀਰੇ ਆਪਣਾ ਨਫਾ ਵੀ ਕੋਈ ਬਾਹਲਾ ਨਹੀਂ ਹੁੰਦਾ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਹੀ ਹੁੰਦਾ ਜੀ।
ਮੰਨ ਲਾ ਜੇ ਤੀਹ ਪੈਂਤੀ ਨਗ ਇੱਕ ਲੋਟ ਚ ਕੱਢਦੇ ਆ, ਦੋ ਤਿੰਨ ਹਜ਼ਾਰ।
ਬਿਲਕੁਲ ਵੀਰੇ, ਜਿਹੜੇ ਬੰਦੇ ਦੇ ਰੇਟ ਇੱਕ ਦੋ ਦਿਨ ਪਹਿਲਾਂ ਦੇਖੇ ਨਾ ਸਾਡੇ ਫਾਰਮ ਤੇ ਆ ਗਿਆ, ਉਹ ਜਾਨਵਰ ਦੀ ਕੁਆਲਿਟੀ ਦੇਖ ਕੇ ਤੇ ਰੇਟ ਪੱਖੋਂ ਵੀਰੇ ਇੱਥੋਂ ਨਹੀਂ ਭੱਜੂਗਾ, ਉਹ ਜਾਨਵਰ ਲੈ ਕੇ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੇਖ ਸਕਦੇ ਹੋ, ਬਾਕੀ ਵੀਰ ਦੀਆਂ ਗੱਲਾਂ ਵੀ ਦੇਖੋ, ਰੇਟ ਬਿਲਕੁਲ ਕਹਿੰਦਾ ਵਾਜਬ ਹੁੰਦੇ ਹੈਗੇ। ਤੇ ਬਾਕੀ ਤੀਹ ਦੀ ਪੈਂਤੀ ਪੈਂਤੀ ਨਾਲ ਇਕੱਠੇ ਜਦੋਂ ਆਪਾਂ ਕਰਦੇ ਆ, ਦੋ ਤਿੰਨ ਹਜ਼ਾਰ ਮਾਰਜਨ ਨਾਲ ਵੀ ਖੈਰ ਕਮਾਈ ਵਧੀਆ ਹੋ ਜਾਂਦੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਅੱਗੇ ਜਿਹੜੇ ਆਪਾਂ ਦੇਖਦੇ ਪਏ ਹਲਕਾ ਕ੍ਰਾਸ ਹੈ ਨਾ ਵਹਿੜਾਂ ਦਾ।
ਹਾਂਜੀ ਵੀਰੇ, ਜਰਸੀ ਦੇ ਵਿੱਚ ਹੈਗੀ ਆ ਪੈਂਦੀ ਬੱਸੀ, ਨਾਲ ਥੋੜਾ ਜਿਹਾ ਕ੍ਰਾਸ ਹੈਗਾਗਾ।
ਠੀਕ ਹੈ ਜੀ, ਠੀਕ ਹੈ,
ਬੱਸੀ ਇਹ ਵੀ ਬਹੁਤ ਚੰਗੀ ਆ, ਪੰਜ ਚਾਰ ਦਿਨ ਦੀ ਕੱਚੀ ਹੈਗੀ। ਉਦੋਂ ਅੱਗੇ ਆ ਜਾਓ ਵੀਰੇ, ਆ ਤੋਰ ਦਿਓ ਜੀ। ਆਹ ਬੈੜ ਵੀਰੇ ਤਾਜੀ ਸੂਈ ਹੈਗੀ, ਤਕਰੀਬਨ ਇਹਨੂੰ ਵੀ ਤੀਜਾ ਦਿਨ ਸੂਈ ਨੂੰ, ਇਹ ਵੀ ਵੀਹ ਲੀਟਰ ਤੋਂ ਬਾਹਰ ਆ ਜੀ।
ਠੀਕ ਹੈ, ਵੀਹ ਲੀਟਰ।
ਮਗਰ ਬੱਚਾ ਇਹਦੇ ਵੀ ਬੱਸੀ ਆ ਬਹੁਤ ਸੋਹਣੀ ਜੀ।
ਠੀਕ ਹੈ,
ਬਾਕੀ ਕੁਛ ਬੈੜਾਂ ਜਿਹੜੀਆਂ ਬੈੜਾਂ ਦੇ ਚੰਗੇ ਸੀਮਨ ਲੱਗੇ, ਆਪਾਂ ਨੂੰ ਮੂਹਰੋਂ ਬਾਇਓ ਡਾਟਾ ਲਿਖਤੀ ਰੂਪ ਚ ਮਿਲਿਆਗਾ, ਉਹ ਆਪਾਂ ਬੰਦੇ ਨੂੰ ਉਸ ਤਰ੍ਹਾਂ ਉਦਾਂ ਦੇਵਾਂਗੇ।
ਠੀਕ ਹੈ, ਠੀਕ ਹੈ। ਵੀ ਜਿਹੜਾ ਪਿਛੋਕੜ ਆਪਾਂ ਨੂੰ ਮਾਲਕਾਂ ਨੇ ਦੱਸਿਆ ਗਿਆ।
ਆ ਬਿਲਕੁਲ ਵੀਰੇ, ਬਿਲਕੁਲ ਜੀ।
ਸੋ ਆਹ ਜਿੱਦਾਂ ਬੱਚੀ ਆਪਾਂ ਦੇਖਦੇ ਪਏ ਵੀਹ ਲੀਟਰ ਤੀਸਰੇ ਦਿਨ ਦੀ ਸੂਈ ਥੱਲੇ ਹਾਜ਼ਰਾ ਜਮਾ, ਕੱਦ ਕਾਠ ਵਗੈਰਾ ਚੰਗਾ ਤੇ ਬਾਕੀ ਜਵਾਨੀ ਦੇ ਵਿੱਚ ਕੰਪੈਕਟ ਆਰਡਰ ਦੀ ਆ।
ਤੇ ਸੂਈ ਸਵਾਈ ਹੈ ਜਮਾ।
ਹਾਂਜੀ, ਜਿਹੜੀ ਅੱਗੇ ਆ ਗਈ ਵੀਰੇ, ਆ ਦੇਖੋ ਵਿੱਚ ਬੰਦੇ ਗਿਰ ਬੈਠ ਦੇ ਸ਼ੌਕੀਨ ਹੁੰਦੇ ਆ, ਨਾਲ ਸਾਹੀਵਾਲ ਦਾ ਥੋੜਾ ਜਿਹਾ ਕ੍ਰਾਸ ਆ, ਗਿਰ ਹੈਗਾ ਜੀ।
ਠੀਕ ਹੈ, ਠੀਕ ਹੈ।
ਠੰਡੀ ਸੀਲ ਦਾ ਵੀਰੇ ਦਾ ਅੰਤ ਹੀ ਕੋਈ ਨਹੀਂ। ਆਹ ਦੇਖੋ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਲਓ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਵੀਰੇ, ਮਤਲਬ ਨਹੀਂ ਆਪਾਂ ਉੱਦਾਂ ਲੈਂਦੇ ਨਹੀਂ, ਗਰਮ ਨਹੀਂ ਲੈਂਦੇਗੇ।
ਨਹੀਂ, ਜਿਵੇਂ ਗਿਰ ਤੋਂ ਡਰਦੇ ਰਹਿੰਦੇ ਵੀ ਉਹ ਡਰਨ ਵਾਲੀ ਗੱਲ। ਇਹ ਸੂਈ ਕਿੰਨੇ ਟਾਈਮ ਦੀ ਕੱਚੀ ਹੈ?
ਵੀਰੇ ਸੂਣ ਵਾਲੀ ਆ, ਤੋਰੋ ਜੀ।
ਠੀਕ ਹੈ,
ਤਕਰੀਬਨ ਇਹ ਵੀਰੇ ਦਸ ਦਿਨ ਪਾ ਜੂਗੀ, ਬੱਸੀ ਬਹੁਤ ਚੰਗੀ ਆ ਗਈ, ਜਿਹੜੀ ਆਪਾਂ ਅੱਗੇ ਬੰਦੇ ਤੋਂ ਲਈ ਆ, ਮਾਸਟਰ ਬੰਦੇ ਤੋਂ ਲਈ ਆ।
ਠੀਕ ਹੈ, ਠੀਕ ਹੈ।
ਹਾਂਜੀ
ਇਹਦਾ ਮਤਲਬ ਕਿ ਜਿਹੜੇ ਫੈਟ ਦੇ ਪੁਆਇੰਟ ਵੀ ਕੋਈ ਇੱਕ ਤੋਂ ਜ਼ਿਆਦਾ ਹੁੰਦੇ ਆ ਨਾ।
ਵੀਰੇ, ਫੈਂਟ ਦੇ ਪੁਆਇੰਟ ਬਹੁਤ ਹੁੰਦੇ ਆ ਇਹਦੇ, ਛੇ ਜ਼ੀਰੋ ਤੋਂ ਬਾਹਰ ਰਹੂ ਜੀ ਇਹ।
ਠੀਕ ਹੈ, ਮੱਝਾਂ ਨਾਲ ਕੰਪੇਅਰ ਹੁੰਦਾ ਦੁੱਧ ਇਹਨਾਂ ਦਾ।
ਬਿਲਕੁਲ ਹੁੰਦਾ ਵੀਰੇ, ਜਰਸੀ ਦਾ ਵੀ ਇਹਨਾਂ ਦਾ ਵੀ ਹੁੰਦਾ ਜੀ।
ਸੋ ਇਹ ਹੈਗੀ ਆ ਗਿਰ ਵੈੜ, ਥੋੜਾ ਜਿਹਾ ਹਲਕਾ ਜਿਹਾ ਬਲੱਡ ਇਹਦੇ ਵਿੱਚ ਹੈਗਾ ਸਾਹੀਵਾਲ ਵਾਲਾ, ਤੇ ਠੰਡੀ ਸੀਲ ਵਾਲਾ ਕੋਈ ਅੰਤ ਨਹੀਂ। ਜਿਹੇ ਜੀ ਮੰਨ ਕੇ ਚੱਲੋ ਵੀਹ ਲੀਟਰ ਵਾਲੀ ਮੱਝ ਰੱਖ ਲਈ ਤੇ ਮੱਝ ਨੂੰ ਟੱਕਰ ਦੇਣੀ ਹੈ ਜਮਾਂ ਇਹਨੇ।
ਬਿਲਕੁਲ, ਸਾਡਾ ਸਮੇਂ ਦਾ ਇਰਾਦਾ ਹੈਗਾ ਬੈਠ ਸਵਾ ਕੇ ਵੇਚਣ ਦਾ ਜੀ।
ਠੀਕ ਹੈ,
ਚਲੋ ਕੋਈ ਵਿੱਚ ਵਿੱਚ ਵੀਰ ਨੇ ਮੰਗ ਲਈ ਤਾਂ ਆਪਾਂ ਉੱਦਾਂ ਪਹਿਲਾਂ ਵੀ ਦੇ ਦਿਆਂਗੇ।
ਠੀਕ ਹੈ। ਤੇ ਬਾਕੀ ਜਿੱਦਾਂ ਅੰਦਰ ਲੋਟ ਦੇਖਦੇ ਪਏ ਆ ਪਏ ਸੂਈਆਂ ਵੀ ਹਨਾ।
ਹਾਂ, ਵਿੱਚ ਪਹਿਲਾਂ ਵੀਰੇ ਸੂਈਆਂ ਵੀ ਹੈਗੀਆਂ ਇਹਨਾਂ ਦੇ, ਬਾਕੀ ਸੂਈਆਂ ਦੇ ਬੈੜਾ ਸੀ ਸੱਤ ਆਪਣੇ ਕੋਲ ਮਗਰ ਹੈਗੀਆਂ ਤੇ ਬਾਕੀ ਆਪਣੀਆਂ ਦਸ ਬੈੜਾਂ ਹੋਰ ਆਉਣ ਵਾਲੀਆਂ।
ਠੀਕ ਹੈ,
ਟੋਟਲ ਤੜਕੇ ਨੂੰ ਪੰਤਾਲੀ ਨਗ ਤਾਂ ਹੈਗੇ ਹੈਗੇ ਨੇ, ਸੰਤਾਲੀ ਅਠਤਾਲੀ ਨਗ ਵੀ ਹੋ ਸਕਦੇ ਆ।
ਮਤਲਬ ਪੰਜਾਹ ਤੱਕ ਆਪਾਂ ਟੱਚ ਕਰ ਜਾਂਦੇ ਆ ਲੋਟ ਗੜ।
ਕਰ ਜਾਣੇ ਵੀਰੇ, ਕਰ ਜਾਣੇ ਆ ਜੀ, ਬਿਲਕੁਲ ਕਰ ਜਾਣੇ ਆ। ਇਹ ਬੈੜ ਵੀਰਾ ਦੇਖ ਸਕਦੇ ਹੋਗੇ, ਇਹ ਸਾਹੀਵਾਲ ਦੇ ਵਿੱਚ ਪੈਂਦੀ ਹੈਗੀ, ਤਕਰੀਬਨ ਇਹ ਵੀ ਹਫਤੇ ਦੀ ਕੱਚੀ ਆ।
ਠੀਕ ਹੈ, ਠੀਕ ਹੈ,
ਥਣ ਦੇਖ ਲਓ ਵੀਰੇ, ਕੋਈ ਅੰਤ ਹੀ ਨਹੀਂ ਕਰਮ ਵਾਲੀ ਦਾ।
ਠੀਕ ਹੈ,
ਤੇ ਇਹ ਬੱਸੀ ਜ਼ਿਆਦਾ ਕੱਚੀ ਆ, ਚਲੋ ਆਪਾਂ ਲਵੇ ਲਾ ਕੇ ਵੇਚਾਂਗੇ।
ਠੀਕ ਹੈ, ਠੀਕ ਹੈ,
ਅੱਗੇ ਆ ਖੀਰਾ ਬੱਚਾ ਜੀ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਖੀਰੀ ਬੱਚੀ ਹੈਗੀ ਇਹ।
ਠੀਕ ਹੈ।
ਜਰਸੀ ਦੇ ਵਿੱਚ ਜ਼ਿਆਦਾ ਪੈਂਦੀ ਆ, ਕੁਝ ਕੁ ਪੈਂਟੇ ਦੇ ਹੈਗੇ ਆਪਣੇ ਸਾਹੀਵਾਲ ਦੇ ਹੈਗੇ ਕੁਛ ਕੁ।
ਮਿਕਸ ਆ ਗਈ ਦੋਨੋਂ ਚੀਜ਼ਾਂ।
ਮੈਕਸਾ ਹੈ ਖੀਰੀ ਆ, ਤਕਰੀਬਨ ਬਾਰਾਂ ਦਿਨ ਦੀ ਕੱਚੀ ਆ ਵੀਰੇ,
ਠੀਕ ਹੈ, ਠੀਕ ਹੈ। ਬਾਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਬਾਕੀ ਆ ਜੀ। ਉਦੋਂ ਅੱਗੇ ਆ ਆ ਗਈ ਵੀਰੇ ਜਰਸੀ ਦੇ ਸਾਹੀਵਾਲ ਦੇ ਵਿੱਚ, ਆ ਤੋਰ ਦਿਓ ਵੀਰ ਜੀ।
ਠੀਕ ਹੈ,
ਇਹ ਤਕਰੀਬਨ ਇੱਕ ਹਫ਼ਤੇ ਦੀ ਵੀਰੇ, ਇੱਕ ਹਫ਼ਤਾ ਲਊਗੀ ਬੱਸੀ ਦਾ, ਤਾਂ ਅੰਤ ਹੀ ਕੋਈ ਨਹੀਂ ਕਰਮ ਵਾਲੀ ਦਾ ਜੀ।
ਠੀਕ ਹੈ। ਹਫਤਾ ਸੂਣ ਚ ਬਾਕੀ ਪਿਆ। ਜਰਸੀ ਤੇ ਸਾਹੀਵਾਲ ਦੇ ਪੁਆਇੰਟ ਦੋਨੇ ਮਿਕਸ ਆ ਵਿੱਚ ਇਹਦੇ।
ਹਾਂਜੀ ਹਾਂਜੀ ਵੀਰ ਜੀ।
ਸੋ ਹਫਤਾ ਕੁ ਸੂਣ ਚ ਪੈਂਡਿੰਗ ਪਿਆ। ਤੇ ਬਾਕੀ ਜਿੰਦ ਜਾਨ ਵਾਲੇ ਤੇ ਥਣ ਦੇਖੋ, ਮੁੱਠੀ ਵਾਲਾ ਸੋਹਣਾ ਥਣ ਲੱਗਿਆ ਵਾ, ਤੇ ਹਲੇ ਹਫਤਾ ਲੈਂਦੀ ਪਈ, ਹਫਤੇ ਨੂੰ ਹੋਰ ਵੀ ਇਹਨੇ ਹਵਾਨਾ ਉਹਦਾ ਡਬਲ ਕਰ ਜਾਣਾਗਾ। ਸੋ ਪਤਲੀ ਸਕਿਨ ਦੇ ਵਿੱਚ ਹੈਗੀ, ਜਿੰਦ ਜਾਨ ਬਹੁਤ ਆ ਤੇ ਬਾਡੀ weight ਵੀ ਖੈਰ ਵਧੀਆ ਹੈਗਾ, ਦੁੱਧ ਨੂੰ ਖੈਰ ਖਰੀ ਰਹੂਗੀ, ਤੇ ਕਿਉਂਕਿ ਜਿੰਦ ਜਾਨ ਵਾਲੀ ਵਹਿੜ ਆ।
ਬਾਕੀ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਤੇਰਾਂ ਰੁਪਏ ਕਿਲੋਮੀਟਰ ਆ।
ਠੀਕ ਹੈ ਜੀ,
ਵਾਧੂ ਗੱਡੀਆਂ ਚਾਹੇ ਆਪਾਂ ਤੋਂ ਬੰਦਾ ਚਾਲੀ ਗੱਡੀਆਂ ਇੱਕ ਟਾਈਮ ਇਕੱਠੀਆਂ ਲੈ ਲੇ, ਚਾਲੀ ਗੱਡੀਆਂ ਇਕੱਠੀਆਂ ਵੀ ਦੇ ਦਿਆਂਗੇ।
ਠੀਕ ਹੈ,
ਦੋ ਗਾਈਆਂ ਵਾਲੀ, ਤਿੰਨ ਗਾਈਆਂ ਵਾਲੀ, ਚਾਰ ਗਾਈਆਂ ਵਾਲੀ, ਦਸ ਗਾਈਆਂ ਤੱਕ ਆਪਣੇ ਕੋਲੇ ਗੱਡੀਆਂ ਹੈਗੀਆਂ ਨੇ।
ਠੀਕ ਹੈ,
ਬਾਕੀ ਆਨਲਾਈਨ ਪੇਮੈਂਟ ਦੀ ਸੁਵਿਧਾ ਹੈਗੀ, ਸਵੈਪ ਮਸ਼ੀਨਾਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ ਉਹ ਤੇ ਪੇਮੈਂਟ ਚੱਕਣੀ ਉਹ ਤੇ ਵੀ ਚੱਕੀ ਜਾਊਗੀ। ਕੋਈ ਥੋੜੀ ਬਹੁਤੀ ਘੱਟ ਵਾਧਾ ਗੱਡੀ ਵਾਲੇ ਵੀਰ ਨੂੰ ਫੜਾ ਸਕਦੇ ਹੈਗੇ।
ਠੀਕ ਹੈ।
ਹਾਂਜੀ ਵੀਰ ਜੀ।
ਕੋਈ ਦਿੱਕਤ ਨਹੀਂ ਹੋਊ ਕਿਸੇ ਗੱਲ ਦੀ।
ਵੀਰੇ ਕਿਸ ਕੱਲਾ ਸਿਰਫ ਸਾਡੇ ਫਾਰਮ ਤੇ ਕਰਾਉਣਾ ਪੈਂਦਾ ਚੱਲ ਕੇ, ਉਦੋਂ ਗਾਹਾਂ ਵੀਰੇ ਸਾਡੀ ਟੈਨਸ਼ਨ ਰਹਿ ਜਾਂਦੀ ਆ।
ਆ ਕੇ ਗਾਂ ਫਿੱਟ ਕਰੋ, ਘਰੇ ਪਹੁੰਚਦੀ ਕਰ ਦਾਂਗੇ ਆਪਾਂ।
ਅਸੀਂ ਵੀਰੇ ਸਿਆਣੇ ਕਹਿੰਦੇ ਆ ਵੀ ਇੱਕ ਤੋਂ ਇੱਕੀ ਕਰ ਲਓ, ਆਪਾਂ ਇੱਕ ਤੋਂ ਇੱਕੀ ਕਰਦੇ ਆ, ਅਸੀਂ ਗਾਹਕ ਬਣਾਉਣ ਵਾਲੀ ਗੱਲ ਕਰਦੇ ਆ, ਕਦੇ ਵੀ ਗਾਂ ਵੇਚਣ ਵਾਲੇ ਪਾਸੇ ਨੂੰ ਨਹੀਂ ਜਾਂਦੇਗੇ।
ਠੀਕ ਹੈ।
ਤੇ ਇੱਕ ਵੀ ਆਪਾਂ ਜਿਹੜੇ ਲੂਣ ਹੁੰਦੇ ਨੇ, ਜਿਹੜੇ ਆਪਣੇ ਵੀਰੇ ਹੈਲਥ ਸਰਟੀਫਿਕੇਟ ਹੁੰਦੇ, ਉਹ ਵੀ ਕਟਾ ਕੇ ਦੇਈਦਾਗਾ। ਕੋਈ ਟੋਕਨ ਪਾਉਣਾ ਕੰਨ 'ਚ ਉਹ ਵੀ ਮਿਲੂਗਾ। ਹਰ ਤਰ੍ਹਾਂ ਦੇ ਆਪਾਂ ਵਿੱਚ ਵੀਰ ਕਹਿੰਦੇ ਵੀ ਖਾਤੇ 'ਚ ਤੁਹਾਡੇ ਪੇਮੈਂਟ ਆਊਗੀ, ਆਪਾਂ ਸੌਦਾ ਕਰਕੇ ਵੀਰੇ ਦੋ ਤਿੰਨ ਦਿਨ ਬਹਿੜਾ ਰੋਕ ਵੀ ਸਕਦੇ ਆ। ਇਸ ਤਰ੍ਹਾਂ ਸਾਡੇ ਕੋਲ ਵਾਧੂ ਵੀਰ ਆਉਂਦੇ ਆ।
ਕੋਈ ਇਹ ਕਿਉਂਕਿ ਆਪਣੇ ਬੰਦੇ ਵਗੈਰਾ ਰੱਖੇ ਹੋਏ, ਮੁਲਾਜ਼ਮ ਵਗੈਰਾ, ਸਾਰੀ ਸੁਵਿਧਾ ਹੈਗੀ।
ਬਿਲਕੁਲ ਰੱਖਿਆ ਵੀਰੇ ਆਪਾਂ ਆਪਣੇ ਨਾਲ ਕਿਸੇ ਵੀਰ ਦਾ ਫਾਇਦਾ ਹੁੰਦਾ ਵੀਰੇ, ਬਿਲਕੁਲ ਆਪਾਂ ਸਾਥ ਦੇਵਾਂਗੇ ਜੀ।
ਕੋਈ ਸੌਦਾ ਹੋ ਗਿਆ, ਤਿੰਨ ਦਿਨ ਠਹਿਰ ਕੇ ਪੇਮੈਂਟ ਨਹੀਂ ਹੁੰਦੀ ਬੰਦੇ ਕੋਲ ਕੁਛ ਵੀ ਹੋਵੇ।
ਬਿਲਕੁਲ ਰੱਖਾਂਗੇ ਵੀਰੇ, ਪ੍ਰਮਾਤਮਾ ਨੇ ਆਪਣਾ ਐਡਾ ਬਲ ਬਖਸ਼ਿਆਗਾ, ਆਪਾਂ ਜੇ ਕਿਸੇ ਵੀਰ ਦਾ ਆਪਣਾ ਸਾਥ ਦੇਣ ਨਾਲ ਫਾਇਦਾ ਹੁੰਦਾ, ਆਪਾਂ ਵੀਰੇ ਬਿਲਕੁਲ ਸਾਥ ਦੇਵਾਂਗੇ।
ਆਪਣਾ ਕੰਟੈਕਟ ਨੰਬਰ, ਐਡਰੈਸ ਬਾਰੇ ਬੋਲ ਦਿਓ ਜੀ।
ਹਾਂਜੀ ਵੀਰੇ, ਆਪਣਾ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਵੀਰ ਜੀ, ਪਿੰਡ ਵੱਡਾ ਛੀਨੀਵਾਲ ਕਲਾਂ, ਫਾਰਮ ਡੇਢ ਕਿਲੋਮੀਟਰ ਛੀਨੀਵਾਲ ਕਲਾਂ ਚੱਲ ਕੇ ਕਨਾਲੇ ਵਾਲੀ ਸੜਕ ਤੇ, ਜ਼ਿਲ੍ਹਾ ਵੀਰ ਜੀ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਸਾਨੂੰ ਵੀਰੇ ਸਵੇਰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜਦੋਂ ਮਰਜ਼ੀ ਫੋਨ ਲਾ ਸਕਦੇ ਹੋ ਜੀ, ਖੁੱਲੇ ਦਰਵਾਜ਼ੇ ਆ।
ਠੀਕ ਹੈ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਵੀਰਾਂ ਦਾ ਕੰਟੈਕਟ ਨੰਬਰ, ਐਡਰੈਸ, ਇੱਥੇ ਚਾਲੀ ਚਾਲੀ ਪੰਤਾਲੀ ਪੰਤਾਲੀ ਨਗ ਅਵੇਲੇਬਲ ਹੁੰਦੇ ਰਹਿੰਦੇ ਆ, ਜਦ ਮਰਜ਼ੀ ਪਹੁੰਚੋ, ਪਸ਼ੂ ਤੁਹਾਨੂੰ ਅਵੇਲੇਬਲ ਮਿਲਣਗੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।